ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਅੱਜ ਆਪਾਂ Punjab Police Constable ਦੋ ਹਜ਼ਾਰ ਪੱਚੀ ਦੇ ਉਮੀਦਵਾਰਾਂ ਲਈ ਇੱਕ ਅਪਡੇਟ ਲੈ ਕੇ ਆਏ ਹਾਂ, ਜੋ ਕਿ ਸਾਰੇ ਬੱਚਿਆਂ ਨੂੰ ਪਤਾ ਹੀ ਆ ਕਿ ਆਪਣੇ ਜਿਹੜੇ ਫਿਜ਼ੀਕਲ ਸੀਗੇ ਲਾਸਟ ਮੰਥ ਆਪਣੇ ਪੋਸਟਪੋਨ ਹੋ ਗਏ, ਠੀਕ ਆ। ਕਾਹਦੇ ਕਾਰਨ? ਆਪਣੇ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਸੀ, ਠੀਕ ਆ, ਪਾਣੀ ਜ਼ਿਆਦਾ ਆ ਰਿਹਾ ਸੀ ਪਿੱਛੋਂ, ਤੇ ਪੰਜਾਬ ਦੇ ਜਿਹੜੇ ਅੱਠ ਨੌ ਜ਼ਿਲ੍ਹੇ ਸੀ, ਕੁਛ ਤਾਂ ਇੰਨੇ ਤਰ੍ਹਾਂ ਮਤਲਬ ਕਿ ਪ੍ਰਭਾਵਿਤ ਹੋ ਗਏ ਸੀ ਇੰਨੇ ਬੁਰੇ ਤਰੀਕੇ ਨਾਲ ਕਿ ਉੱਥੇ ਰਹਿਣ ਕਰਨ ਨੂੰ ਵੀ ਜਗ੍ਹਾ ਨਹੀਂ ਸੀ ਅਤੇ ਲੋਕ ਸੜਕਾਂ 'ਤੇ ਆ ਰਹੇ ਸੀ। ਅਤੇ ਉਦੋਂ ਪਿੱਛੇ ਹੁਣ ਰੌਲਾ ਪਿਆ ਸੀ ਸਟੂਡੈਂਟਸ ਦਾ, ਕੁਛ ਕਹਿ ਰਹੇ ਸੀ ਕਿ ਸਰ ਜਿਹੜੇ ਸਾਡੇ ਬੱਚਿਆਂ ਦੇ ਫਿਜ਼ੀਕਲ ਆ ਉਹ ਹੋਣੇ ਚਾਹੀਦੇ ਆ, ਅਤੇ ਕੁਛ ਕਹਿੰਦੇ ਸੀ ਨਹੀਂ ਹੋਣੇ ਚਾਹੀਦੇ। ਪਰ ਜਿਹੜੀ ਪੰਜਾਬ ਸਰਕਾਰ ਦੀ ਆਪਾਂ ਇਹ ਇੱਕ ਵਧੀਆ ਉੱਦਮੀ ਕਦਮ ਮੰਨਦੇ ਸੀਗੇ ਕਿ ਉਹਨਾਂ ਨੇ ਬੱਚਿਆਂ ਦੀ ਜਿਹੜੀ ਅਪੀਲ ਨੂੰ ਸੁਣਿਆ ਅਤੇ ਫਿਜ਼ੀਕਲ ਸੀ ਜਿਹੜੇ ਪੋਸਟਪੋਨ ਕੀਤੇ। ਅਤੇ ਹੁਣ ਉਹਨਾਂ ਫਿਜ਼ੀਕਲ ਦੀ ਇੱਕ ਅਪਡੇਟ ਆਈ ਹੈ Punjab Police ਦੀ ਸਾਈਟ 'ਤੇ, ਅਤੇ ਅੱਜ ਆਪਾਂ ਉਸ ਬਾਰੇ ਜਿਹੜੀ ਤੁਹਾਨੂੰ ਜਾਣਕਾਰੀ ਦੇਣੀ ਆ ਕਿ ਹੁਣ ਜਿਹੜੇ ਤੁਹਾਡੇ ਫਿਜ਼ੀਕਲ ਨੇ ਉਹ ਇੱਕ ਅਕਤੂਬਰ ਤੋਂ ਤਕਰੀਬਨ ਤਕਰੀਬਨ ਤੁਹਾਨੂੰ ਸਾਰਾ ਕੁਛ ਇਨਫੋਰਮੇਸ਼ਨ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇ ਦਾਂਗੇ। ਇੱਕ ਅਕਤੂਬਰ ਤੋਂ ਤੁਹਾਡੀ ਡਿਟੇਲ ਆਉਣੀ ਹੈ ਜਾਂ ਤੁਹਾਡੇ ਐਡਮਿਟ ਕਾਰਡ ਆਉਣੇ ਆ ਜਾਂ ਤੁਹਾਡਾ ਇੱਕ ਅਕਤੂਬਰ ਤੋਂ ਫਿਜ਼ੀਕਲ ਸਟਾਰਟ ਹੋਣੇ ਆ। ਸੋ ਕੁੱਲ ਮਿਲਾ ਕੇ ਹੁਣ ਤੁਹਾਡੇ ਕੋਲ ਦਿਨ ਬਹੁਤ ਹੀ ਥੋੜ੍ਹੇ ਨੇ। ਹੁਣ ਆਪਾਂ ਅੱਜ ਦਸ ਗਿਆਰਾਂ ਤਰੀਕ ਆ ਅਤੇ ਤੁਹਾਡੇ ਕੋਲ ਪੰਦਰਾਂ ਸੋਲਾਂ ਦਿਨ ਤਾਂ ਇਸ ਮੰਥ ਦੇ ਮੰਨ ਕੇ ਚੱਲੋ, ਠੀਕ ਆ, ਆਪਾਂ ਤੁਸੀਂ ਸਤਾਰਾਂ ਦਿਨ ਮੰਨ ਕੇ ਚੱਲੋ, ਅਤੇ ਇੱਕ ਦੋ ਦਿਨ ਤੁਸੀਂ ਅਕਤੂਬਰ ਜਿਹੜਾ ਆਪਣਾ ਨੈਕਸਟ ਮੰਥ ਆ ਗਿਆ ਅਕਤੂਬਰ ਦੇ ਮੰਨ ਕੇ ਚੱਲਿਓ, ਠੀਕ ਆ, ਕਿਉਂਕਿ ਜਿਹੜੇ ਤੁਹਾਡੇ ਫਿਜ਼ੀਕਲ ਨੇ ਉਹ ਜਲਦ ਤੋਂ ਜਲਦ ਸਟਾਰਟ ਹੋ ਜਾਣਗੇ। ਘੱਟੋ ਘੱਟ ਵੀ ਜਿਹੜਾ ਐਡਮਿਟ ਕਾਰਡ ਆਉਣਾ ਉਹ ਦੋ ਤਿੰਨ ਦਿਨ ਪਹਿਲਾਂ ਆਊਗਾ ਤੁਹਾਡੇ ਫਿਜ਼ੀਕਲ ਲਈ। ਹੁਣ ਤੁਹਾਡੇ ਕੋਲ ਦਿਨ ਕੁੱਲ ਮਿਲਾ ਕੇ ਗਿਣਤੀ ਦੇ ਦਿਨ ਨੇ, ਇਹ ਜਿਹੜੇ ਵੀਹ ਦਿਨ ਨੇ ਤੁਹਾਡਾ ਫਿਊਚਰ ਡਿਸਾਈਡ ਕਰਨਗੇ ਕਿ ਤੁਸੀਂ ਕੀ ਕਰਨਾ। ਅਤੇ ਬਾਕੀ ਚਲੋ ਮੈਂ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਹੈ ਸਾਰੀ ਆਪਾਂ ਵੀਡੀਓ ਦੀ ਗੱਲ ਕਰਦੇ ਹਾਂ, ਜਿਹੜੀ ਆਪਾਂ ਤੁਹਾਡਾ ਪੋਰਟਲ 'ਤੇ ਆ ਕੀ ਆ ਰਿਹਾ ਆਪਾਂ ਤੁਹਾਨੂੰ ਉਹ ਵੀ ਦਿਖਾਉਣੇ, ਆਪਾਂ ਸਾਰਾ ਕੁਛ ਜਿਹੜਾ ਸਕਰੀਨਸ਼ਾਟ ਲੈ ਕੇ ਆਏ ਹਾਂ, ਅਤੇ ਤੁਹਾਡੀ ਫਾਈਨਲ ਐਕਸਪੈਕਟਡ ਕੱਟ ਆਫ ਕਿੰਨੀ ਜਾ ਸਕਦੀ ਆਪਾਂ ਉਸ ਬਾਰੇ ਵੀ ਗੱਲ ਕਰਾਂਗੇ। ਅਤੇ ਬਾਕੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਵੀ ਆਪਣੇ ਚੈਨਲ 'ਤੇ ਬੱਚੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਹੁਣ ਤੁਸੀਂ ਜਿਵੇਂ ਇਸ ਤਰੀਕੇ ਨਾਲ ਤੁਸੀਂ ਫੋਟੋ ਦੇਖ ਹੀ ਰਹੇ ਹੋ ਇੱਥੇ, ਅਗਰ ਤੁਸੀਂ Punjab Police ਦੀ ਸਾਈਟ ਖੋਲ੍ਹੋਗੇ ਨਾ, ਤੁਸੀਂ ਆਪਣੇ ਕਿਸੇ ਵੀ ਬਰਾਊਜ਼ਰ 'ਤੇ ਜਾ ਕੇ ਤੁਸੀਂ ਭਰਿਓ Punjab Police Constable ਦੋ ਹਜ਼ਾਰ ਪੱਚੀ, ਠੀਕ ਆ, ਜਾਂ T C S Punjab Police Constable recruitment ਦੋ ਹਜ਼ਾਰ ਪੱਚੀ ਭਰੋਗੇ ਤਾਂ ਉੱਥੇ ਜਿਹੜੀ ਪਹਿਲੀ ਸਾਈਟ ਆਊਗੀ ਤੁਸੀਂ ਉਸ ਨੂੰ ਓਪਨ ਕਰਿਓ। ਅਤੇ ਜਿਹੜੀ ਇਹ ਉੱਥੇ ਲਿਖਿਆ ਹੁੰਦਾ their admit card and scheduling details from the candidates login page started from the one October ਦੋ ਹਜ਼ਾਰ ਪੱਚੀ, ਠੀਕ ਹੈ। ਇੱਥੇ ਜਿਹੜਾ ਤੁਹਾਨੂੰ ਡਿਟੇਲ ਹੈ ਸਾਰਾ ਕੁਛ ਐਡਮਿਟ ਕਾਰਡ ਡਿਟੇਲਸ ਉਹਨਾਂ ਦੇ ਐਡਮਿਟ ਕਾਰਡਸ ਦੀਆਂ ਸਭ ਕੁਛ ਜਿਹੜਾ ਤੁਹਾਨੂੰ ਇੱਕ ਅਕਤੂਬਰ ਤੋਂ ਆ ਜਾਊਗਾ, ਠੀਕ ਹੈ। ਇੱਕ ਅਕਤੂਬਰ ਤੋਂ ਬਾਅਦ ਘੱਟੋ ਘੱਟ ਤੁਸੀਂ ਲੈ ਕੇ ਚੱਲੋ ਤਿੰਨ ਜਾਂ ਚਾਰ ਅਕਤੂਬਰ ਤੱਕ ਤੁਹਾਨੂੰ ਸਾਰਾ ਜਿਹੜਾ ਉਹ ਉਹਨਾਂ ਦੇ ਐਡਮਿਟ ਕਾਰਡ ਆ ਜਾਣਗੇ। ਅਤੇ ਹੁਣ ਜਦੋਂ ਮਤਲਬ ਤੁਹਾਡਾ ਪੰਦਰਾਂ ਹਜ਼ਾਰ ਪੰਜ ਸੌ ਗਿਆਰਾਂ ਸਟੂਡੈਂਟਸ ਨੇ ਅਤੇ ਜਿਹੜਾ ਸਾਰਿਆਂ ਦੀ ਐਡਮਿਟ ਕਾਰਡ ਹੈ ਉਹ ਜਾਂ ਤਾਂ ਹਫ਼ਤਾ ਪਹਿਲਾਂ ਉਹ ਦੇ ਦੇਣਗੇ, ਠੀਕ ਆ। ਨਹੀਂ ਫਿਰ ਇਹ ਹੋਊਗਾ ਕਿ ਅੱਜ ਜਿਵੇਂ ਅੱਜ ਐਡਮਿਟ ਕਾਰਡ ਦਿੱਤਾ, ਅੱਜ ਤੋਂ ਤੀਜੇ ਜਾਂ ਚੌਥੇ ਦਿਨ ਕਿਸੇ ਕੈਂਡੀਡੇਟ ਦਾ ਆਪਾਂ ਕਹਿ ਸਕਦੇ ਹਾਂ ਕਿ ਫਿਜ਼ੀਕਲ ਹੋਣਾ, ਜਿਵੇਂ ਲਾਸਟ ਵਾਰ ਹੋਏ ਸੀ, ਠੀਕ ਹੈ। ਫਿਰ ਉਸ ਦਿਨ ਵੀ ਇਸ ਤਰੀਕੇ ਨਾਲ ਚੱਲੂ। ਇੱਕ ਤੁਹਾਡੇ ਇਹ ਜੇ ਸੱਤ ਅੱਠ ਤਰੀਕ ਤੋਂ ਆਪਾਂ ਮੰਨ ਕੇ ਚੱਲੀਏ, ਸੱਤ ਤਰੀਕ ਤੋਂ ਸ਼ੁਰੂ ਹੋਏ ਤਾਂ ਇਹ ਤੁਹਾਡੇ ਜਿਹੜਾ ਹੈਗਾ ਵੀਹ ਅਕਤੂਬਰ ਤੱਕ ਤੇਰ੍ਹਾਂ ਚੌਦਾਂ ਦਿਨਾਂ ਦੇ ਵਿੱਚ ਸਾਰੇ ਜਿਹੜੇ ਫਿਜ਼ੀਕਲ ਨੇ ਉਹ ਕੰਪਲੀਟ ਕਰਵਾ ਦੇਣਗੇ, ਠੀਕ ਹੈ। ਸਾਰੇ ਹੁਣ ਸਾਰੀ ਤੁਸੀਂ ਇਹ ਮੰਨ ਕੇ ਚੱਲੋ ਤਿੰਨ ਚਾਰ ਦਿਨ ਉਸ ਮੰਥ ਦੇ ਅਤੇ ਸਤਾਰਾਂ ਅਠਾਰਾਂ ਦਿਨ ਇਸ ਮੰਥ ਦੇ, ਇਹ ਵੀਹ ਦਿਨ ਤੁਹਾਡੇ ਫਿਊਚਰ ਡਿਸਾਈਡ ਕਰਨਗੇ। ਸੋ ਆਪਣੀ ਜਿਹੜੀ ਤਿਆਰੀ ਨੂੰ ਹੁਣ ਖਿੱਚ ਕੇ ਰੱਖੋ ਅਤੇ ਹੁਣ ਜਿਹੜੀਆਂ ਤੁਸੀਂ ਗਲਤੀਆਂ ਨਹੀਂ ਕਰਨੀਆਂ ਉਹ ਇਹ ਨੇ ਕਿ ਹੁਣ ਤੁਸੀਂ ਜ਼ਿਆਦਾ ਜ਼ੋਰ ਨਹੀਂ ਦੇਣਾ। ਹੁਣ ਤੁਸੀਂ ਜਿਹੜਾ ਹੈਗਾ ਲੌਂਗ ਰਨਿੰਗ 'ਤੇ ਧਿਆਨ ਦਿਓ, ਕਿਉਂਕਿ ਅਗਰ ਤੁਸੀਂ ਇਹ ਬਾਰਾਂ ਤੇਰਾਂ ਦਿਨਾਂ ਨੂੰ ਛੱਡ ਕੇ, ਜਿਹੜੀ ਮੀਂਹ ਪੈ ਰਿਹਾ ਸੀ, ਆਪਣੇ ਪੰਜਾਬ ਦਾ ਜਿਹੜਾ ਮੌਸਮ ਖਰਾਬ ਸੀ, ਉਸ ਦਿਨਾਂ ਨੂੰ ਵੀ ਛੱਡ ਕੇ ਅਗਰ ਜਿਹੜੇ ਬੱਚਿਆਂ ਨੇ ਪਹਿਲਾਂ ਤਿਆਰੀ ਕੀਤੀ ਹੋਈ ਆ, ਠੀਕ ਆ, ਉਹ ਇੰਨੀ ਟੈਨਸ਼ਨ ਨਾ ਲਓ, ਆਰਾਮ ਨਾਲ ਜਿਹੜੀ ਹੈਗੀ ਤੁਸੀਂ ਰਨਿੰਗ ਕਰੋ ਅਤੇ ਆਪਣਾ ਜਿਹੜਾ ਸੱਟ ਫੇਟ ਤੋਂ ਬਚਾਅ ਰੱਖੋ, ਕਿਉਂਕਿ ਜੇ ਹੁਣ ਸੱਟ ਵੱਜੀ ਤਾਂ ਤੁਸੀਂ ਫਿਜ਼ੀਕਲ ਲਈ ਇਹ ਹੋ ਸਕਦਾ ਕਿ ਤੁਸੀਂ ਫਿਜ਼ੀਕਲ ਨਾ ਹੀ ਦੇ ਸਕੋ, ਠੀਕ ਆ। ਆਪਣਾ ਲੌਂਗ ਜੰਪ, ਹਾਈ ਜੰਪ ਬਸ ਤਿੰਨ ਜਾਂ ਦੋ ਜਾਂ ਤਿੰਨ ਲਗਾਇਆ ਕਰੋ, ਉਹ ਸਾਥੋਂ ਲੱਗਣ ਜਾਂ ਨਾ ਲੱਗਣ। ਤੁਸੀਂ ਤਿੰਨ ਲੌਂਗ ਜੰਪ ਲਾਉਣੇ, ਤਿੰਨ ਹਾਈ ਜੰਪ ਲਾਉਣੇ ਆ ਅਤੇ ਸੋਲਾਂ ਸੌ ਮੀਟਰ ਵੱਧੋ ਦੋ ਹਜ਼ਾਰ ਮੀਟਰ, ਠੀਕ ਆ। ਆਰਾਮ ਨਾਲ ਰਨਿੰਗ ਕਰਨੀ ਆ ਅਤੇ ਆਪਦਾ ਜਿਹੜਾ ਟਾਈਮ ਆ ਤੁਸੀਂ ਦੋ ਦਿਨ ਛੱਡ ਕੇ ਤੀਜੇ ਦਿਨ ਆਪਣਾ ਜਿਹੜਾ ਟਾਈਮ ਲਗਾਇਆ ਕਰੋ, ਠੀਕ ਆ। ਤੀਜੇ ਦਿਨ ਟਾਈਮ ਲਗਾਇਆ ਕਰੋ ਅਤੇ ਦੋ ਦਿਨ ਤੁਸੀਂ ਰੈਸਟ ਨਾਲ ਰਨਿੰਗ ਰਨਿੰਗ ਜਿਹੜੀ ਹੈਗੀ ਆਰਾਮ ਨਾਲ ਰਨਿੰਗ ਕਰਨੀ ਆ, ਠੀਕ ਆ। ਅਤੇ ਇਹ ਤਾਂ ਸੀ ਜਿਹੜੀ ਅੱਜ ਦੀ ਸਾਰੀ ਅਪਡੇਟ ਆਈ ਹੋਈ ਸੀ। ਹੁਣ ਬਸ ਤੁਸੀਂ ਮੰਨ ਕੇ ਚੱਲੋ ਕਿ ਇੱਕ ਅਕਤੂਬਰ ਤੋਂ ਤੁਹਾਡੀ ਸਾਰੀ ਡਿਟੇਲ ਆਈ ਅਤੇ ਤਿੰਨ ਜਾਂ ਚਾਰ ਅਕਤੂਬਰ ਤੋਂ ਤੁਹਾਡੇ ਜਿਹੜੇ ਫਿਜ਼ੀਕਲ ਸਟਾਰਟ ਹੋ ਜਾਣਗੇ, ਚਾਹੇ ਚਾਰ ਅਕਤੂਬਰ ਪਹਿਲਾ ਦਿਨ ਹੋ ਜਾਏ, ਚਾਹੇ ਪੰਜ ਅਕਤੂਬਰ ਪਹਿਲਾ ਦਿਨ ਹੋ ਜਾਏ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਫਿਜ਼ੀਕਲ ਦੀ, ਜਿਹੜੀ ਆਪਣੀ ਫਾਈਨਲ ਐਕਸਪੈਕਟਡ ਕੱਟ ਆਫ ਆ, ਠੀਕ ਹੈ, ਉਹ ਤੁਸੀਂ ਦੇਖ ਹੀ ਸਕਦੇ ਹੋ। ਵੈਸੇ ਮੈਂ ਇਸ ਬਾਰੇ ਜਿਹੜੀ ਹੈਗੀ ਫਾਈਨਲ ਐਕਸਪੈਕਟਡ ਕੱਟ ਆਫ 'ਤੇ ਸਪੈਸ਼ਲ ਜਿਹੜਾ ਵੀਡੀਓ ਬਣਾਈ ਸੀ, ਅਤੇ ਆਪਾਂ ਇਹ ਮੰਨ ਕੇ ਚੱਲ ਸਕਦੇ ਹਾਂ ਕਿ ਇਹ ਤਕਰੀਬਨ ਤਕਰੀਬਨ ਪੁਆਇੰਟਾਂ ਦੇ ਨੇੜੇ ਤੇੜੇ, ਇਸ ਦੇ ਪੁਆਇੰਟਾਂ ਦੇ ਨੇੜੇ ਤੇੜੇ ਆਪਾਂ ਵੀ ਜਿਹੜੀ ਤੁਹਾਡੀ ਫਾਈਨਲ ਕੱਟ ਆਫ ਆ ਉਹ ਰਹਿ ਸਕਦੀ ਆ। ਆਪਾਂ ਇਹ ਯਕੀਨ ਨਾਲ ਨਹੀਂ ਕਹਿ ਸਕਦੇ ਕਿ ਸਰ ਇੰਨੀ ਹੋਣੀ ਆ, ਮੇ ਵੀ ਹੋ ਸਕਦਾ ਇਸ ਤੋਂ ਦੋ ਪੁਆਇੰਟ ਘੱਟ ਵਗ ਜੇ, ਇੱਕ ਨੰਬਰ ਘੱਟ ਵਗ ਜੇ ਜਾਂ ਇੱਕ ਪੁਆਇੰਟ ਜ਼ਿਆਦਾ ਵਗ ਜੇ, ਇੱਕ ਪੁਆਇੰਟ ਵੱਧ ਵਗ ਜੇ, ਠੀਕ ਹੈ। ਤੁਸੀਂ ਆਪਣੀ ਜਿਹੜੀ ਫਾਈਨਲ ਕੱਟ ਆਫ ਆ ਇਸ ਦੇ ਹਿਸਾਬ ਨਾਲ ਅਗਰ ਤੁਹਾਡੇ ਨੰਬਰ ਇਹਨਾਂ ਨੰਬਰਾਂ ਦੇ ਵਿੱਚ ਵਿੱਚ ਬਣਦੇ ਨੇ ਤਾਂ ਹੋ ਸਕਦਾ ਤੁਹਾਡਾ ਕਿ ਫਾਈਨਲ ਸੌ ਪਰਸੈਂਟ ਨੰਬਰ ਪੈ ਸਕਦਾ, ਠੀਕ ਆ। ਇੱਥੋਂ ਤੁਸੀਂ ਜਿਹੜੀ ਹੈਗੀ ਆਪਣੀ ਕੱਟ ਆਫ ਨੂੰ ਦੇਖ ਸੀ ਦੇਖ ਲਿਓ ਅਤੇ ਆਪਣੇ ਜਿਹੜੇ ਅਗਰ ਤੁਸੀਂ ਨੰਬਰਾਂ ਦਾ ਕੋਈ ਜਾਂ ਤੁਹਾਨੂੰ ਕੋਈ ਹੋਰ ਵੀ ਵੀਡੀਓ 'ਚ ਡਾਊਟ ਹੋਇਆ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ ਕਿ ਸਰ ਆਹ ਗੱਲ ਆ, ਅਸੀਂ ਆਹ ਪੁੱਛਣਾ, ਫਿਜ਼ੀਕਲੀ ਕੀ ਕੁਛ ਕਰਨਾ ਜਾਂ ਕਿਵੇਂ ਕੁਛ ਨਹੀਂ ਕਰਨਾ, ਕਿਹੜੀ ਚੀਜ਼ ਤੋਂ ਅਸੀਂ ਬਚਾਅ ਕਰੀਏ, ਉੱਥੇ ਅਸੀਂ ਕੀ ਕੁਛ ਖਾ ਕੇ ਜਾ ਸਕਦੇ ਹਾਂ, ਜਾਂ ਕਿਵੇਂ ਕਈ ਵਾਰੀ ਹੋ ਸਕਦਾ ਵਿੱਚ ਉਮੀਦਵਾਰ ਹੁੰਦੇ ਨੇ ਕਿ ਸਰ ਸਾਨੂੰ ਪੇਨ ਹੋ ਰਿਹਾ, ਸ਼ਿਨ ਪੇਨ ਹੋ ਰਿਹਾ, ਉਹਨਾਂ ਚੀਜ਼ਾਂ ਤੋਂ ਕੀ ਬਚਾਅ ਰੱਖਣਾ। ਅਗਰ ਤੁਹਾਨੂੰ ਕੋਈ ਵੀ ਕਿਸੇ ਵੀ ਤਰੀਕੇ ਦਾ ਡਾਊਟ ਹੋਇਆ ਅਤੇ ਤੁਸੀਂ ਉੱਥੇ ਮੈਨੂੰ ਕਮੈਂਟਾਂ 'ਚ ਪੁੱਛੋ, ਮੈਂ ਤੁਹਾਨੂੰ ਜ਼ਰੂਰ ਜਿਹੜੇ ਹੈਗਾ ਤੁਹਾਡਾ ਜਵਾਬ ਦੇਊਂਗਾ। ਵੈਸੇ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਸਾਢੇ ਛੇ ਮਿੰਟਾਂ ਦੀ ਰਨਿੰਗ ਆ ਬੋਆਇਜ਼ ਲਈ, ਠੀਕ ਆ, ਅਤੇ ਗਰਲਜ਼ ਲਈ ਸ਼ਾਇਦ ਚਾਰ ਸਾਢੇ ਚਾਰ ਮਿੰਟਾਂ ਦੀ ਹੁੰਦੀ ਆ ਅਤੇ ਰਨਿੰਗ ਵੀ ਮਤਲਬ ਅੱਠ ਅੱਠ ਸੌ ਮੀਟਰ ਹੀ ਹੁੰਦੀ ਆ, ਠੀਕ ਆ। ਮਤਲਬ ਤੁਸੀਂ ਆਰਾਮ ਨਾਲ ਬੇਫਿਕਰ ਹੋ ਕੇ, ਅਗਰ ਤੁਹਾਡੀ ਦਸ ਦਿਨਾਂ ਦੀ ਵੀ ਤਿਆਰੀ ਹੈ ਨਾ, ਤੁਸੀਂ ਦ ਉਰੇ ਤੁਹਾਡਾ ਗਰਾਊਂਡ 'ਚ ਆਪਦੇ 'ਚ ਟਾਈਮ ਨਹੀਂ ਲੱਗਦਾ ਆਉਂਦਾ ਹੋਣਾ, ਤਾਂ ਵੀ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਉੱਥੇ ਇਹ ਹੁੰਦਾ ਤੀਹ ਕੁ ਜਣੇ ਇੱਕ ਗਰੁੱਪ 'ਚ ਤੀਹ ਜਾਂ ਚਾਲੀ ਜਣੇ ਭਜਾਇਆ ਕਰਨਗੇ, ਠੀਕ ਆ। ਤੁਹਾਡੀ ਜਰਸੀ ਨੰਬਰ ਹੋਇਆ ਕਰੂ ਇੱਕ ਤੋਂ ਲੈ ਕੇ ਚਾਲੀ ਜਣਿਆਂ ਤੱਕ ਜਾਂ ਤੀਹ ਜਣਿਆਂ ਤੱਕ ਦੀ, ਠੀਕ ਆ। ਉੱਥੇ ਇੱਕ ਦੂਜੇ ਨੂੰ ਦੇਖ ਕੇ ਤੁਹਾਡੀ ਰਨਿੰਗ ਜਿਹੜੀ ਆਪਦੇ ਆਪ ਤੇਜ਼ ਹੋ ਜਾਂਦੀ ਹੈ। ਅਤੇ ਉੱਥੇ ਗਰਾਊਂਡ ਇੰਨੇ ਮਤਲਬ ਜਲੰਧਰ ਜਿਹੜੇ ਗਰਾਊਂਡਾਂ 'ਚ ਫਿਜ਼ੀਕਲ ਹੋਣੇ ਆ, ਉਹ ਇੰਨੇ ਕੁ ਮਤਲਬ ਸਹੀ ਤਰੀਕੇ ਨਾਲ ਬਣਾਏ ਹੋਏ ਨੇ ਨਾ, ਉੱਥੇ ਅਗਰ ਤੁਸੀਂ ਆਪਦੇ ਸਹੀ ਤਰੀਕੇ ਨਾਲ ਰਨਿੰਗ ਕਰ ਰਹੇ ਹੋ ਬਿਨਾਂ ਮਤਲਬ ਡਿੱਗੇ ਕਰੇ, ਤਾਂ ਉਸ ਤੁਹਾਡੀ ਜਿਹੜੀ ਰਨਿੰਗ ਆ ਖੁਦ ਬ ਖੁਦ ਜਿਹੜੀ ਟਾਈਮ ਦੇ ਵਿੱਚ ਚਾਰ ਗੇੜੇ ਨੇ ਉਹ ਪੂਰੇ ਹੋ ਜਾਂਦੇ ਆ, ਠੀਕ ਆ। ਬਾਕੀ ਅਗਰ ਤੁਹਾਨੂੰ ਮੈਂ ਤੁਹਾਨੂੰ ਪਹਿਲੇ ਕਿਹਾ, ਕੋਈ ਡਾਊਟ ਹੋਇਆ ਤਾਂ ਪੁੱਛ ਲਿਓ। ਬਾਕੀ ਮੈਂ ਉਮੀਦ ਕਰਦਾ ਜਿਹੜੀ ਅੱਜ ਦੀ ਇਨਫੋਰਮੇਸ਼ਨ ਆ ਤੁਹਾਨੂੰ ਚੰਗੀ ਲੱਗੀ ਹੋਊਗੀ। ਅਗਰ ਇਨਫੋਰਮੇਸ਼ਨ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.